ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਤੁਸੀਂ ਜੁੜ ਚੁੱਕੇ ਹੋ YouTube channel pinda de star 5404 ਦੇ ਨਾਲ। ਸੋ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਅੱਜ ਆਪਾਂ ਪਹੁੰਚੇ ਹਾਂ ਭਵਾਨੀਗੜ੍ਹ ਵਿਖੇ, ਜਿੱਥੇ ਬਹੁਤ ਹੀ ਘੈਂਟ, ਬੜੇ ਹੀ ਪਿਆਰੇ ਸਾਡੇ ਦੋਸਤ, ਜਿਨ੍ਹਾਂ ਦਾ ਨਾਮ ਹੈਗਾ ਜੀ ਪਵਿੱਤਰ, ਬੜੀ ਸੇਵਾ ਕਰਦੇ ਨੇ ਸਮਾਜ ਦੀ। ਤੇ ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ, ਤੁਹਾਡੀ ਵੀ ਗੱਲਬਾਤ ਕਰਵਾਵਾਂਗੇ ਉਹਨਾਂ ਦੀ ਜਰਨੀ ਦੀ, ਉਹਨਾਂ ਦੀ ਜ਼ਿੰਦਗੀ ਦੀ, ਕਿ ਕੀ ਕੀ ਕਰਕੇ ਉਹ ਨਾ ਸੰਘਰਸ਼ ਕਰ ਰਹੇ ਨੇ। ਸੋ ਬੜੇ ਘੈਂਟ ਨੇ ਸਾਡੇ ਬਾਈ ਜੀ, ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਸਰ?
ਹਾਂਜੀ, ਕਿਰਪਾ ਬਾਈ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ।
ਅੱਛਾ ਬਾਈ ਜੀ, ਪਹਿਲਾਂ ਤਾਂ ਇਹ ਦੱਸੋ, ਆਪਣੀ ਨਾ ਪੱਗ ਬਹੁਤ ਸੋਹਣੀ ਲੱਗ ਰਹੀ ਆ।
ਹਾਂਜੀ।
ਵੀ ਇਹ ਕਿੱਥੋਂ ਤੁਸੀਂ ਸਿੱਖੇ ਹੋ ਬੰਨਣੀ?
ਇਹ ਜੀ ਬਸ ਅਸਲ 'ਚ ਬੰਨ ਬਹੁਤ ਟਾਈਮ ਤੋਂ ਰਿਹਾ ਤੇ ਵਿੱਚ ਦੀ 9 ਸਾਲ ਵਾਂਗੂ ਨਹੀਂ ਬੰਨ ਪਾਏ, ਤੇ ਦਸਵੇਂ ਪਾਤਸ਼ਾਹ ਦੀ ਕਿਰਪਾ ਹੋ ਗਈ, ਦੁਬਾਰੇ ਮਤਲਬ ਬੰਨਣ ਲੱਗ ਗਏ। ਤੇ ਮੈਂ ਤੁਹਾਨੂੰ ਪੂਰੀ ਗੱਲ ਦੱਸ ਦਿੰਦਾ।
ਹਾਂਜੀ ਹਾਂਜੀ
ਅਸਲ 'ਚ ਪਹਿਲਾਂ ਮਤਲਬ ਸਾਡੇ ਸਰਦਾਰ ਨੇ ਸਾਰੇ, ਜਿਵੇਂ ਆਪਾਂ ਨਾਨਕਿਆਂ ਤੋਂ ਕਹਿ ਦਈਏ ਜਾਂ ਦਾਦਕਿਆਂ ਤੋਂ ਕਹਿ ਦਈਏ, ਸਾਰੇ ਪੱਗ ਪਰਨੇ ਬੰਨ੍ਹਦੇ ਰਹੇ ਨੇ, ਹਨਾ।
ਹਾਂ, ਓਕੇ ਓਕੇ, ਠੀਕ ਹੈ।
ਤੇ ਅਸਲ 'ਚ ਪਹਿਲਾਂ ਤੋਂ ਬੰਨ ਰਿਹਾ ਸੀ ਮੈਂ, ਜਦੋਂ ਮੇਰਾ ਐਕਸੀਡੈਂਟ ਹੋ ਗਿਆ ਉਸ ਤੋਂ ਬਾਅਦ ਮੈਂ ਨਹੀਂ ਬੰਨ ਪਾਇਆ। ਫਿਰ ਮੈਂ 9 ਸਾਲ ਵਾਂਗੂ ਮੇਰੀਆਂ ਪੱਗਾਂ ਸਾਂਭੀਆਂ ਰਹੀਆਂ।
ਜੀ।
ਮੈਂ ਸੋਚਿਆ ਵੀ ਚਲੋ ਕੋਈ ਨਾ, ਹੋਰ ਪੀੜ੍ਹੀ ਦੇ ਵਿੱਚ ਸਾਡੇ ਅੱਗੇ ਕੋਈ ਬੱਚਾ ਹਨਾ, ਉਹ ਬੰਨੂ ਮੇਰੀਆਂ ਪੱਗਾਂ ਹਨਾ।
ਹਾਂਜੀ ਹਾਂ, ਬਿਲਕੁਲ।
ਪਰ ਫਿਰ ਨਾ ਇੱਕ ਦਿਨ ਇੱਥੇ ਸਾਡੇ ਗਰਾਊਂਡ 'ਚ ਕੋਈ ਬੱਚੇ ਕਹਿਣ ਲੱਗ ਗਏ, ਉਹ ਕਹਿੰਦੇ ਵੀ ਆਪਾਂ ਭਾਜੀ ਸਰਹੰਦ ਚੱਲਾਂਗੇ, ਵੀ ਉੱਥੇ ਆਪਾਂ ਦੌੜ ਲਾ ਕੇ ਜਾਣਾ।
ਓਕੇ,
ਤੇ ਅਸੀਂ ਉਹਦੇ ਆਧਾਰ ਤੇ ਇੱਕ ਸਰਕਲ ਬਣਾ ਲਿਆ ਸੀ, ਕੋਈ ਸੋਸ਼ਲ ਮੀਡੀਆ ਤੇ ਵੀਡੀਓ ਪਾਤੀ ਤੇ ਵੀ ਆਪਾਂ ਚੱਲਾਂਗੇ ਸਰਹੰਦ, ਵੀ ਜਿਹਨੇ ਜਿਹਨੇ ਸਾਡੇ ਨਾਲ ਜਾਣਾ ਜਾਇਓ, ਚੱਲਾਂਗੇ ਆਪਾਂ ਦਸਤਾਰਾਂ ਸਜਾ ਕੇ, ਵੀ ਭਾਈ ਜਿਹੜਾ ਵੀ ਬੰਦਾ ਆਊਗਾ ਦਸਤਾਰ ਜ਼ਰੂਰ ਸਜਾਈ ਹੋਵੇ, ਵੀ ਆਪਾਂ ਚੱਲਣਾ ਐਵੇਂ ਐਵੇਂ ਕਰਕੇ ਤੁਸੀਂ ਆਹ ਟਾਈਮ ਪਹੁੰਚ ਜਿਓ।
ਠੀਕ ਹੈ ਸਰ ਜੀ। ਹੂੰ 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 ਓਕੇ, ਹੂੰ, ਠੀਕ, ਹੂੰ ਜੀ।
ਤੇ ਉਹ ਤੋਂ ਬਾਅਦ ਸਾਰੇ ਮੁੰਡੇ ਆ ਗਏ, ਪੱਗ ਮੈਨੂੰ ਵੀ ਮਤਲਬ ਪਰਨਾ ਮੈਨੂੰ ਵੀ ਬੰਨਣਾ ਪੈਣਾ ਸੀ ਹਨਾ।
ਹੂੰ ਹੂੰ
ਤੇ ਮੈਂ ਵੀ ਇਹਨਾਂ ਤੋਂ ਮੁੰਡਿਆਂ ਤੋਂ ਨਾਲ ਦਿਆਂ ਤੋਂ ਬਣਾ ਲਿਆ ਮੈਂ, ਕਿਉਂਕਿ ਪੱਗ ਪੁੱਗ ਮੈਂ ਵਧੀਆ ਬੰਨ੍ਹਦਾ ਰਿਹਾ ਆਪਦੀ, ਜਿਵੇਂ ਆਪਾਂ ਕਹਿ ਦਿੰਦੇ ਆਪਦੀ ਸਮਝ ਨਾਲ।
ਓਕੇ, ਹਾਂਜੀ ਹਾਂਜੀ।
ਤੇ ਫਿਰ ਮੈਨੂੰ ਜਦੋਂ ਮੈਂ ਕੰਫਰਟੇਬਲ ਨਹੀਂ ਰਿਹਾ, ਮੈਨੂੰ ਲੱਗਿਆ ਵੀ ਨਹੀਂ ਯਾਰ ਮੈਂ ਆਪ ਦੇਖਦਾ ਬੰਨ ਕੇ, ਵੀ ਜਿਵੇਂ ਆਪਾਂ ਆਪਦੇ ਹੱਥ ਨਾਲ ਜ਼ਿਆਦੇ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਆਹ ਠੀਕ ਆ ਯਾਰ।
ਹੂੰ ਹੂੰ ਹਾਂ ਬਿਲਕੁਲ।
ਤੇ ਉਹਦੇ ਆਧਾਰ ਤੇ ਫਿਰ ਮੈਂ ਜਦੋਂ ਆਪ ਬੰਨੀ ਤੇ ਮੈਨੂੰ ਲੱਗਿਆ ਵੀ ਨਹੀਂ ਯਾਰ ਮੈਂ ਬੰਨਿਆ ਕਰੂੰ, ਕੋਈ ਗੱਲ ਨਹੀਂ। ਮੈਂ ਪਹਿਲਾਂ ਅਸਲ 'ਚ ਮੇਰੇ ਮਨ ਨੂੰ ਐ ਹੋ ਗਿਆ ਸੀ ਵੀ ਨਹੀਂ ਯਾਰ ਮੈਂ ਹੁਣ ਕੀ ਹਨਾ, ਐਕਸੀਡੈਂਟ ਜਦੋਂ ਹੋ ਗਿਆ ਨਾ।
ਹਾਂ ਹਾਂ, ਵੀ ਕਿਤੇ ਨਾ ਕਿਤੇ ਇਹ ਹੁੰਦਾ ਮਨ 'ਚ ਵੀ ਹੁਣ ਆਪਾਂ ਹਨਾ ਵੀ ਮੁਸ਼ਕਲ ਆਪਣੇ ਲਈ ਇਹ ਕੰਮ।
ਹਾਂ ਹਾਂ ਹਾਂ
ਪਰ ਜਦੋਂ ਪਵਿੱਤਰ ਜੀ ਹਨਾ, ਇਨਸਾਨ ਦੀ ਸੋਚ ਵਧੀਆ ਹੁੰਦੀ ਹੈ ਜਾਂ ਜਜ਼ਬੇ ਹੁੰਦੇ ਨੇ ਦਿਮਾਗ ਦੇ ਵਿੱਚ, ਉਹ ਕਹਿੰਦੇ ਕੋਈ ਵੀ ਕੰਮ ਕਰ ਲੈਂਦਾ ਇਨਸਾਨ, ਪਰ ਉਹਦਾ ਜਿਹੜਾ ਜਜ਼ਬਾ, ਜਿਹੜੀ ਸੋਚ ਹੈ, ਉਹ ਅੱਛੀ ਹੋਣੀ ਚਾਹੀਦੀ ਹੈ।
ਹਾਂਜੀ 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 ਹਾਂਜੀ
ਸੋ ਤੁਹਾਡੀ ਜਿਹੜੀ ਸੋਚ ਹੈ ਬਹੁਤ ਵੱਡੀ ਸੋਚ ਹੈ। ਅਸੀਂ ਤੁਹਾਡੇ ਹਨਾ ਆਪਣਾ ਇੰਸਟਾ ਤੇ ਵੀਡੀਓ ਵਗੈਰਾ ਦੇਖਦੇ ਰਹਿੰਦੇ ਸੀ, ਤੁਹਾਨੂੰ ਫੋਲੋ ਵੀ ਕੀਤਾ ਸੀ ਨੇ।
ਹਾਂਜੀ ਹਾਂਜੀ
ਇਸ ਕਰਕੇ ਸੋਚਿਆ ਸਾਡੀ ਟੀਮ ਨੇ, ਮੈਂ ਕਿਹਾ ਬਾਈ ਕੋਲੇ ਜਾਣਾ ਚਾਹੀਦਾ ਯਾਰ ਹਨਾ।
ਹਾਂਜੀ ਹਾਂਜੀ।
ਤੇ ਅਗਲੀ ਜਿਹੜੀ ਗੱਲ ਹੈ ਬਾਈ ਜੀ, ਪਹਿਲਾਂ ਤੁਸੀਂ ਪੱਗ ਵਾਲੀ ਗੱਲ ਪੂਰੀ ਕਰੋ।
ਪੱਗ ਫਿਰ ਉਸ ਤੋਂ ਬਾਅਦ ਦੁਬਾਰੇ ਜੀ ਬੰਨਣ ਲੱਗ ਗਏ ਹਨਾ।
ਓਕੇ,
ਤੇ ਹੁਣ ਮੈਨੂੰ ਤੁਹਾਨੂੰ ਸੱਚੀ ਦੱਸਾਂ, ਮੈਂ ਆਪ ਵੀ ਭੱਜਦਾ ਰਹਿਣਾ ਤੇ ਮੈਂ ਬਰਾਬਰ ਭੱਜਦਾ ਬੱਚਿਆਂ ਦੇ ਜਿਹੜੇ ਉਰੇ ਗਰਾਊਂਡ ਆਉਂਦੇ ਨੇ।
ਹੂੰ, ਓਕੇ, ਹੂੰ
ਤੇ ਉਰੇ ਤਾਂ ਨਹੀਂ ਮਤਲਬ ਕਈ ਵਾਰ ਮੈਂ ਜ਼ਿਆਦੇ ਬੰਨ੍ਹ ਕੇ ਆਉਂਦਾ, ਪਰ ਊਂ ਮੈਂ ਬੰਨ੍ਹ ਕੇ ਰੱਖਦਾ। ਤੇ ਉਰੇ ਕੀ ਹੁੰਦਾ, ਉਰੇ ਪਟਕਾ ਪੁਟਕਾ ਬੰਨ੍ਹ ਕੇ ਜਾਂ ਮਤਲਬ ਊਂ ਨਾਰਮਲੀ ਉਰੇ ਦੌੜ ਦੂੜ ਦੇ ਵਿੱਚ ਪੱਗ ਦਾ ਫਿਰ ਥੋੜਾ ਜਿਹਾ ਔਖਾ ਲੱਗਦਾ, ਉੱਥੇ ਪਟਕਾ ਪੁਟਕਾ ਬੰਨ੍ਹਣਾ ਪੈਂਦਾ ਸਾਨੂੰ, ਜਾਂ ਆਪਾਂ ਕਹਿ ਦਈਏ ਨਾਰਮਲ ਪਰਨਾ ਬੰਨ੍ਹਣਾ ਪੈਂਦਾ।
ਕਹਿਣ ਦਾ ਮਤਲਬ ਜਦੋਂ ਤੁਹਾਨੂੰ ਕਿਤੇ ਜ਼ਰੂਰਤ ਆ ਪੱਗ ਬੰਨ੍ਹਣ ਦੀ, ਤੁਸੀਂ ਬੰਨ੍ਹ ਲੈਂਦੇ ਹੋ ਹਾਂ, ਬੇਝਿਜਕ ਹੋ ਕੇ, ਹਨਾ?
ਫਿਰ ਉੱਥੇ ਬੰਨ੍ਹ ਲੈਂਦੇ ਆ ਜੀ। ਮੈਂ ਅਸਲ 'ਚ ਪਛਤਾ ਰਿਹਾ ਇੱਕ ਗੱਲੋਂ, 9 ਸਾਲ ਮੈਂ ਪੱਗ ਨਹੀਂ ਬੰਨੀ। ਬਹੁਤ ਪ੍ਰੋਗਰਾਮ ਮੇਰੇ ਇਹੋ ਜਿਹੇ ਲੰਘੇ ਮੇਰੀ ਜ਼ਿੰਦਗੀ ਦੇ ਜਿਹੜੇ ਮੈਂ ਪੱਗ ਤੋਂ ਬਿਨਾਂ ਬਹੁਤ ਹੋਈ ਜੀ, ਬਹੁਤ ਹੋਈ।
ਕਿਤੇ ਨਾ ਕਿਤੇ ਤੁਹਾਨੂੰ ਘਾਟ ਮਹਿਸੂਸ ਹੁੰਦੀ ਹੈ, ਹਨਾ? ਵੀ ਇੱਕ ਜਿਹੜੀ ਪੱਗ ਹੈ ਇਹ ਆਪਣੀ ਬਹੁਤ ਮਤਲਬ ਪੰਜਾਬ ਦੀ ਸ਼ਾਨ ਹੈ, ਗੁਰੂਆਂ ਦੀ ਦਿੱਤੀ ਹੋਈ ਇੱਕ ਐਸੀ ਇਹ ਉਹ ਆਪਾਂ ਨੂੰ, ਹਨਾ, ਕਿ ਇਹਦੇ ਨਾਲ ਬੰਦੇ ਦਾ ਆਟੋਮੈਟਿਕਲੀ ਕਹਿੰਦੇ ਰੋਹਬ ਬਣ ਜਾਂਦਾ ਹੈ।
ਹਾਂਜੀ ਹਾਂਜੀ ਬਾਹਲਾ ਜੀ ਬਾਹਲਾ। ਤੁਸੀਂ
ਤੇ ਆਪਾਂ ਸਰ ਦੂਸਰੀ ਗੱਲ ਤੇ ਆਉਂਦੇ ਹਾਂ ਹੁਣ, ਜਿਵੇਂ ਜਿਹੜੀ ਤੁਸੀਂ ਗਰਾਊਂਡ ਦੇ ਵਿੱਚ ਹਨਾ ਮਿਹਨਤ ਕਰਦੇ ਹੋ ਜਾਂ ਬੱਚੇ ਆਉਂਦੇ ਆ ਤੁਹਾਡੇ ਕੋਲ, ਪਹਿਲਾਂ ਤਾਂ ਸਰ ਇਹ ਦੱਸੋ ਆਪਣੇ ਕੋਲ ਕਿੰਨੇ ਬੱਚੇ ਆ ਰਹੇ ਅੱਜ ਕੱਲ੍ਹ ਪ੍ਰੈਕਟਿਸ ਲਈ?
ਅੱਜ ਕੱਲ ਬੱਚੇ ਨੀਅਰ ਅਬਾਊਟ 80 ਕੁ ਹੋਣਗੇ ਜੀ।
ਓਕੇ।
ਤੇ ਜਿਵੇਂ ਇਹ ਗਰਾਊਂਡ ਦਾ ਅਸਲ 'ਚ ਪਤਾ ਕੀ ਹੋ ਗਿਆ, ਜਦੋਂ ਮੇਰਾ ਅਸਲ 'ਚ ਐਕਸੀਡੈਂਟ ਹੋ ਗਿਆ ਸੀ 2016 'ਚ ਜੀ, 11 ਮਈ 2016 ਨੂੰ।
ਹਾਂਜੀ ਹਾਂਜੀ।
ਮੈਂ ਜਦੋਂ ਮੇਰਾ ਅਸਲ 'ਚ ਮੇਰੀ ਸਿਲੈਕਸ਼ਨ ਹੋ ਗਈ ਸੀ BSF 'ਚ, ਮੈਂ ਤੁਹਾਨੂੰ ਸਾਰੀ ਗੱਲ ਦੱਸਦਾ।
ਓਕੇ।
ਫਰਵਰੀ 15 'ਚ ਕੋਈ ਪੋਸਟ ਆਉਂਦੀ ਆ BSF ਦੀ, ਅਸੀਂ ਨੇ ਉਹ ਭਰਤੀ, 4 ਅਕਤੂਬਰ ਨੂੰ ਉਹਦਾ ਪੇਪਰ ਹੋਇਆ ਰਿਟਨ ਤੇ 10 ਜੁਲਾਈ ਨੂੰ ਉਸੇ ਸਾਲ ਉਹਦਾ ਮਤਲਬ ਫਿਜ਼ੀਕਲ ਹੁੰਦਾ ਪਟਿਆਲੇ।
ਜੀ,
ਉਹ ਮੇਰੇ ਕੋਲ ਪਏ ਨੇ ਸਾਰੇ ਡਾਕੂਮੈਂਟ, ਉਹ ਮੇਰਾ ਕਲੀਅਰ ਸੀ, ਪੇਪਰ 'ਚ ਵੀ ਮੇਰੇ 84 ਆਏ ਹੋਏ ਨੇ।
ਓਕੇ।
ਤੇ ਮੇਰਾ ਅਸਲ 'ਚ ਮੈਨੂੰ ਤੁਹਾਡੇ ਵਰਗੇ ਸੀਨੀਅਰ ਬੰਦੇ ਕਹਿਣ ਲੱਗ ਗਏ, ਉਹ ਕਹਿੰਦੇ ਵੀ ਯਾਰ ਤੂੰ ਹੁਣ ਆਹ ਦਿਹਾੜੀ ਦੂੜੀ ਛੱਡ ਦੇ ਜਿਹੜੀ ਕਰਦਾ, ਵੀ ਹੁਣ ਤੂੰ ਇੱਧਰ ਦੇਖ, ਤੂੰ ਆਪਦਾ ਸਰਕਲ ਬਣਾ, ਹਨਾ, ਵੀ ਅੱਗੇ ਵਧ।
ਠੀਕ ਹੈ, ਹਾਂ
ਤੇ ਉਹ ਤੋਂ ਬਾਅਦ ਮੈਂ ਪਟਿਆਲੇ ਲੱਗ ਗਿਆ ਪੜਨ। ਤੇ ਪਟਿਆਲੇ ਅਸਲ 'ਚ ਮੈਂ ਕਾਰਪੈਂਟਰ ਦਾ ਕੰਮ ਕੀਤਾ ਹੈ 10 ਸਾਲ।
ਠੀਕ ਹੈ ਜੀ।
ਤੇ ਮੈਂ ਸੋਚਿਆ ਵੀ ਚੱਲ ਏਸੇ ਦੀ IT ਕਰ ਲੈਣਾ, ਏਸੇ ਦਾ ਡਿਪਲੋਮਾ ਕਰ ਲੂੰਗਾ, ਐਵੇਂ ਦੀ ਕੋਈ ਸਲਾਹ ਸੀਨੀਅਰ ਬੰਦੇ ਨੇ ਦਿੱਤੀ ਸੀ।
ਓਕੇ।
ਤੇ ਮੈਂ ਉਹ ਤੇ ਐਗਰੀ ਹੋ ਗਿਆ। ਉਹਦੇ ਆਧਾਰ ਤੇ ਆਪਾਂ ਸੀਨੀਅਰ ਬੰਦਿਆਂ ਤੋਂ ਸਿੱਖਦੇ ਰਹਿੰਦੇ ਹਾਂ ਹੁਣ ਵੀ। ਤੇ ਉਹਦੇ ਆਧਾਰ ਤੇ ਮੈਂ ਉਦੋਂ ਬੱਸ 'ਚ ਆ ਰਿਹਾ ਸੀ ਬੈਠਾ, ਦੋ PRTC ਅਸਲ 'ਚ ਬੱਸਾਂ ਉੱਥੇ ਮੋੜ ਸੀਗਾ, ਮੋੜ 'ਚ ਭਿੜ ਗਈਆਂ। ਉਹ ਕੂਹਣੀ ਬਹੁਤ ਜ਼ਿਆਦਾ ਖਰਾਬ ਹੋਣ ਕਰਕੇ ਜੋੜ ਕੱਢਣਾ ਪੈ ਗਿਆ ਮੇਰਾ।
ਅੱਛਾ ਜੀ।
ਹਾਂ, ਬਾਂਹ ਦਾ। ਤੇ ਫਿਰ ਮੈਂ ਮਤਲਬ 23 ਕੁ ਦਿਨ ਮੈਂ PGI ਲਾਏ ਹੋਏ ਨੇ। ਤੇ ਰੋਇਆ ਰੂਇਆ ਤਾਂ ਨਹੀਂ ਮੈਂ, ਨਾ ਮੈਂ ਇਹ ਚੀਜ਼ ਨੂੰ ਲੈ ਕੇ ਡੀਮੋਟੀਵੇਟ ਹੋਇਆ ਕਦੇ।
ਹਾਂ, ਮਤਲਬ ਕਿ ਤੁਸੀਂ ਜਿਹੜਾ ਹੈ ਨਾ ਜਜ਼ਬਾ ਤੁਹਾਡਾ ਬਰਕਰਾਰ ਰਿਹਾ।
ਹਾਂ।
ਤੁਸੀਂ ਇਹ ਚੀਜ਼ ਨੂੰ ਦੇਖ ਕੇ। ਅੱਛਾ ਸਰ ਪਵਿੱਤਰ ਜੀ, ਇੱਕ ਛੋਟੀ ਜਿਹੀ ਗੱਲ ਹੋਰ ਹੈ ਕਿ ਤੁਸੀਂ ਖੇਡੇ ਕਿੱਥੇ ਤੱਕ ਹੋ ਜੀ?
ਹਾਂਜੀ, ਮੈਂ ਬਈ ਨੈਸ਼ਨਲ ਲਾਈ ਆ। ਅਸਲ 'ਚ ਜਦੋਂ ਮੇਰਾ ਇਹ ਐਕਸੀਡੈਂਟ ਹੁੰਦਾ ਤੇ ਮਤਲਬ ਨਾ ਮੈਂ ਹੈਂਡੀਕੈਪਟ ਪਹਿਲਾਂ ਨਹੀਂ ਸੀਗਾ।
ਜੀ, ਓਕੇ।
ਮੈਂ ਹੈਂਡੀਕੈਪਟ ਕੋਟੇ 'ਚ ਬਾਅਦ ਚੋਂ ਆਇਆ। ਇਹ ਤੁਸੀਂ ਮੰਨਦੇ ਹੋ?
ਹਾਂਜੀ ਹਾਂਜੀ।
ਤੇ ਮੇਰਾ ਐਕਸੀਡੈਂਟ ਹੁੰਦਾ, ਮੇਰਾ ਹੈਂਡੀਕੈਪਟ ਕੋਟਾ ਆ ਗਿਆ। ਮੈਨੂੰ ਇਹ ਫੀਲਡ ਬਾਰੇ ਜਮਾਂ ਵੀ ਨੌਲੇਜ ਨਹੀਂ ਸੀ ਮੈਨੂੰ ਬਾਅਦ ਚੋਂ ਪਤਾ ਲੱਗਿਆ ਵੀ ਹੈਂਡੀਕੈਪਟ ਕੋਟੇ 'ਚ ਖੇਡਾਂ ਹੁੰਦੀਆਂ ਨੇ ਵੀ ਹੈਂਡੀਕੈਪਟ ਕੋਟੇ 'ਚ ਮੈਂ ਆਹ ਆਹ ਚੀਜ਼ਾਂ ਕਰ ਸਕਦਾ।
ਜੀ। ਜੀ,
ਬਹੁਤ ਸੀਨੀਅਰ ਬੰਦਿਆਂ ਤੋਂ ਸਿੱਖਦੇ ਰਿਹਾ, ਤੁਹਾਨੂੰ ਦੱਸਿਆ, ਸਿੱਖ ਸਿੱਖ ਕੇ ਉਰੇ ਤੱਕ ਆਇਆ, ਸਿੱਖ ਰਿਹਾ ਅਜੇ ਵੀ।
ਹਾਂ, ਜਾਣੀ ਕਿ ਕੋਈ ਨਾ ਕੋਈ ਜਿਹੜਾ ਨੁਕਸਾਨ ਹੁੰਦਾ ਹੈ, ਕਈ ਵਾਰ ਉਹ ਆਪਾਂ ਨੂੰ ਕਾਫੀ ਚੀਜ਼ਾਂ ਸਿਖਾਉਂਦਾ ਹੈ।
ਮੈਂ ਕਹਿੰਦਾ ਜੀ ਬਹੁਤ ਉਹਦੇ ਵਿੱਚ ਉਹਦੀ ਵੀ ਅਲੱਗ ਪੜ੍ਹਾਈ ਹੈ ਉਹ ਚੀਜ਼ ਦੀ ਵੀ।
ਜੀ।
ਉਹਦੇ 'ਚ ਮੈਂ ਬਹੁਤ ਕੁਝ ਸਿੱਖਿਆ। ਉਹਦੇ ਵਿੱਚ ਮੈਨੂੰ ਪਤਾ ਲੱਗਿਆ ਵੀ ਹੈਂਡੀਕੈਪਟ ਕੋਟੇ 'ਚ ਖੇਡਾਂ ਹੁੰਦੀਆਂ ਨੇ, ਮੈਨੂੰ ਪਤਾ ਲੱਗਿਆ ਵੀ ਹੈਂਡੀਕੈਪਟ ਕੋਟੇ ਦੇ ਵਿੱਚ ਜਦੋਂ ਤੁਸੀਂ ਪੇਪਰ ਦਿੰਦੇ ਹੋ, ਉਹਦੇ 'ਚ ਤੁਹਾਨੂੰ ਟਾਈਮ ਵੱਧ ਮਿਲਦਾ।
ਜੀ।
ਤੇ ਇੰਨਾ ਕੁ ਕੁਛ ਮਤਲਬ ਜਿੰਨਾ ਕੁ ਵੀ ਉਹ ਤੋਂ ਫਿਰ ਉਹਦੇ ਆਧਾਰ ਤੇ ਫਿਰ ਮੈਂ ਮਤਲਬ ਇੱਕ ਤਾਂ ਮੈਨੂੰ ਮੇਨ ਤਾਂ ਮੈਂ ਜਦੋਂ ਗਰਾਊਂਡ ਸ਼ੁਰੂ ਕਰਿਆ, ਮੇਨ ਮੈਨੇ ਇੱਥੋਂ ਸੋਚ ਕੇ ਕੀਤਾ ਸੀ ਵੀ ਮਿੱਤਰਾ ਤੇਰਾ ਹੋ ਗਿਆ ਐਕਸੀਡੈਂਟ, ਤੈਨੇ ਸਰੀਰ ਇੰਨਾ ਕੁ ਫਿੱਟ ਰੱਖਣਾ ਵੀ ਪੂਰੀ ਗੱਲਬਾਤ ਹੋਵੇ, ਆਹ ਨਹੀਂ ਹੋਣਾ ਚਾਹੀਦਾ ਵੀ ਤੇਰਾ ਐਕਸੀਡੈਂਟ ਹੋ ਗਿਆ, ਲੈ ਭਾਈ ਉਹ ਤਾਂ ਆਹ ਕੱਢ ਲਿਆ ਢਿੱਡ ਐਡਾ, ਹਨਾ, ਵੀ ਫਿੱਟ ਰੱਖਣਾ, ਕੁੱਲ ਮਿਲਾ ਕੇ ਗੱਲਬਾਤ ਹੋਵੇ, ਕਹਿਣ ਸਾਰੇ ਵੀ ਹਾਂ।
ਹਾਂਜੀ। ਜੀ। ਬਿਲਕੁਲ। ਬਿਲਕੁਲ, ਹਾਂ। ਹਾਂ, ਵੀ ਆਪਣੀ ਜ਼ਿੰਦਗੀ ਨੂੰ ਆਪਾਂ ਹਨਾ ਅੱਛੇ ਢੰਗ ਨਾਲ ਜੀਈਏ, ਕਹਿਣ ਦਾ ਮਤਲਬ ਤੁਹਾਡਾ।
ਹਾਂ ਹਾਂ ਹਾਂ, ਵੀ ਕੋਈ ਗੱਲ ਨਹੀਂ, ਜੋ ਹੋ ਗਿਆ ਹੋ ਗਿਆ ਯਾਰ। ਹਾਂ, ਉਹ ਚੀਜ਼ ਸੀ ਬਸ। ਉਹਦੇ ਆਧਾਰ ਤੇ ਮੈਨੇ ਇਹ ਸ਼ੁਰੂ ਕੀਤਾ ਸੀ।
ਚਲੋ।
ਉਹ ਤੋਂ ਬਾਅਦ ਹੌਲੀ ਹੌਲੀ ਬੱਚੇ ਜੁੜਨ ਲੱਗ ਗਏ।
ਜੀ।
ਹੌਲੀ ਹੌਲੀ ਮਤਲਬ ਮੈਨੂੰ ਵੀ ਇੱਕ ਜਿਵੇਂ ਆਪਾਂ ਕਹਿ ਦਿੰਦੇ ਹਾਂ, ਇਕੱਲਾ ਬੰਦਾ ਵਰਕਆਊਟ ਵੀ ਨਹੀਂ ਕਰ ਸਕਦਾ।
ਬਿਲਕੁਲ ਬਿਲਕੁਲ ਜੀ।
ਤੇ ਜਦੋਂ ਤੁਸੀਂ ਕੰਪੀਟੀਸ਼ਨ ਦੇਈ ਜਾਂਦੇ ਹੋ, ਤਕੜੇ ਹੋਈ ਜਾਂਦੇ ਹੋ, ਉਹ ਚੀਜ਼ ਨੇ ਮੈਨੂੰ ਵੀ ਬਹੁਤ ਕੁਛ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਦਿੱਤਾ।
ਹਾਂ, ਇਹ ਪਵਿੱਤਰ ਜੀ, ਜਦੋਂ ਤੁਸੀਂ ਸ਼ੁਰੂ ਕੀਤਾ ਹੈ ਨਾ ਗਰਾਊਂਡ ਦਾ ਕੰਮ, ਕਿਤੇ ਨਾ ਕਿਤੇ ਹਨਾ ਪ੍ਰੋਬਲਮ ਤਾਂ ਆ ਹੀ ਜਾਂਦੀ ਹੈ ਬੰਦੇ ਨੂੰ।
ਬਹੁਤ ਆਈਆਂ ਨੇ ਪ੍ਰੋਬਲਮਾਂ ਤਾਂ।
ਕੋਈ ਏਦਾਂ ਦੀ ਪ੍ਰੋਬਲਮ ਜਿਹਨੇ ਤੁਹਾਨੂੰ ਕਾਫੀ ਦਿੱਕਤ ਲਾਈ ਹੋਵੇ, ਫਿਰ ਵੀ ਤੁਸੀਂ?
ਪ੍ਰੋਬਲਮ ਤਾਂ ਸਭ ਤੋਂ ਵੱਡੀ ਤਾਂ ਜੀ ਮੈਂ ਤੁਹਾਨੂੰ ਦੱਸਦਾ, ਜਿਵੇਂ ਦੇਖੋ ਮੈਂ ਥੋੜਾ ਜਿਹਾ ਹਾਰਡਲੀ ਆ ਦਿਲ ਤੋਂ, ਥੋੜਾ ਜਿਹਾ ਜਿਵੇਂ ਆਪਾਂ ਵੱਡਾ ਨਹੀਂ ਕਹਿੰਦੇ, ਹਾਰਡ ਦਿਲ ਦਾ ਬੰਦਾ ਮੈਂ ਤਾਂ ਉਹ ਆ।
ਹਾਂਜੀ। ਜੀ। ਹਾਂ ਹਾਂ ਹਾਂ, ਇੱਕ ਜਿਵੇਂ ਆਪਾਂ ਸਟਰੋਂਗ ਕਹਿ ਦਿੰਦੇ ਹਾਂ।
ਮੈਨੂੰ ਤਾਂ ਲੋਕ ਮੇਰੇ ਪਿੰਡ ਦੇ ਹਜੇ ਤੱਕ ਇਹੀ ਨਹੀਂ ਕਹਿਣੋਂ ਹਟੇ ਵੀ ਸਾਨੂੰ ਤਾਂ ਐਂ ਡਰ ਰਹਿੰਦਾ ਕਿਤੇ ਇਹਦੇ ਟਾਂਕੇ ਟੂੰਕੇ ਨਾ ਖੁੱਲ ਜਾਣ।
ਓਕੇ, ਜਾਣੀ ਪਿੰਡ ਵਾਲੇ ਜ਼ਿਆਦਾ ਡਰ ਰਹੇ ਨੇ ਹਨਾ?
ਸਮਝ ਰਹੇ ਹੋ? ਉਹ ਤਾਂ ਬਸ ਹਾਂ, ਮੈਨੂੰ ਡਰ ਓਨਾ ਹੈ ਨਹੀਂ।
ਹਾਂ। ਹੂੰ।
ਮੈਨੂੰ ਬਹੁਤ ਖਾਸ ਬੰਦਿਆਂ ਨੇ ਕਹੀ ਹੈ ਇਹ ਗੱਲ ਵੀ ਸਾਨੂੰ ਤਾਂ ਯਾਰ ਡਰ ਜਿਹਾ ਰਹਿੰਦਾ ਤੇਰਾ, ਹਨਾ।
ਜੀ।
ਤੇ ਬਾਕੀ ਪਤਾ ਅਸਲ 'ਚ ਚੱਕਰ ਉੱਥੇ ਹੀ ਪੈਂਦਾ ਜੀ।
ਹੂੰ।
ਮੈਂ ਬਹੁਤ ਦੁਨੀਆ ਮੈਂ ਵੀ ਦੇਖ ਲਈ, ਤੁਸੀਂ ਵੀ ਦੇਖੀ ਹੋਊ।
ਜੀ ਜੀ।
ਮੈਨੂੰ ਤਾਂ ਐਂ ਜਿਹਾ ਲੱਗਦਾ ਵੀ ਜੇ ਕੋਈ ਬੰਦਾ ਜ਼ਿੰਦਗੀ ਜੀਣਾ ਚਾਹੁੰਦਾ ਵਧੀਆ ਤਰੀਕੇ ਨਾਲ, ਤਾਂ ਉਹਨੂੰ ਹਿੱਕ ਠੋਕ ਕੇ ਰਹਿਣਾ ਚਾਹੀਦਾ, ਹਨਾ।
ਹੂੰ ਹੂੰ। ਬਿਲਕੁਲ, ਹਾਂ।
ਜੇ ਤੁਸੀਂ ਊਈਂ ਢਿੱਲੇ ਰਹੋਗੇ, ਤੁਸੀਂ ਹਰੇਕ ਗੱਲ ਤੇ ਹਾਂਜੀ ਹਾਂਜੀ ਕਰੀ ਜਾਓਗੇ ਹਰੇਕ ਨੂੰ।
ਹਾਂ।
ਮੇਰਾ ਮਤਲਬ ਸਿਰਫ ਇੰਨਾ, ਮੇਰਾ ਇਹ ਮਤਲਬ ਨਹੀਂ ਵੀ ਤੁਸੀਂ ਸੀਨੀਅਰ ਬੰਦਿਆਂ ਦੀ ਇੱਜ਼ਤ ਨਾ ਕਰੋ, ਇਹ ਮਤਲਬ ਨਹੀਂ ਮੇਰਾ ਹੈਗਾ।
ਬਿਲਕੁਲ। ਹੂੰ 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 ਹੂੰ।
ਮੇਰਾ ਮਤਲਬ ਸਿਰਫ ਇੰਨਾ ਗਾ, ਜੇ ਕਿਸੇ ਦੇ ਤੁਸੀਂ ਪੈਰੀਂ ਹੱਥ ਲਾ ਤੇ ਨਾ, ਫਿਰ ਤੁਸੀਂ ਰਿਣੀ ਰਹੋ ਉਹਦੇ ਉਮਰ ਭਰ।
ਹੂੰ। ਹੂੰ।
ਬੰਦਾ ਸਟਰਗਲ ਕਰ ਰਿਹਾ, ਮਿਹਨਤ ਲਾ ਰਿਹਾ ਕਿਸੇ ਫੀਲਡ 'ਚ, ਤਾਂ ਉਹਦੇ ਵਿਰੋਧੀ ਪੱਕੇ ਨੇ, ਹੈਗੇ ਨੇ।
ਹੂੰ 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 ਹੂੰ। ਹਾਂਜੀ, ਕਹਿੰਦੇ ਵੀ ਹਾਂ, ਕਹਿੰਦੇ ਜਦੋਂ ਆਪਾਂ ਕਿਸੇ ਸਿਸਟਮ ਨੂੰ ਹਨਾ ਵਧਾਉਣ ਲਈ, ਕੰਮ ਨੂੰ ਪੂਰ ਚਾੜਨ ਲਈ ਤੁਰਦੇ ਆ, ਤਾਂ ਉਹਦੇ ਪੈਰ ਖਿੱਚਣ ਵਾਲੇ ਬਹੁਤ ਲੋਕ ਹਨਾ?
ਜਿਹੜਾ ਅੰਦਰ ਬੈਠਾ ਉਹਦੇ ਕੋਈ ਵਿਰੋਧੀ ਨਹੀਂ, ਹਨਾ। ਹਾਂ ਹਾਂ, ਵਾਧੂ ਵਾਧੂ ਜੀ, ਹਨਾ।
ਹਾਂ।
ਤੇ ਉਦੋਂ ਜਦੋਂ ਮੈਂ ਪੀਜੀਆਈ ਪਿਆ ਤੀ ਬੈੱਡ ਤੇ, ਉਦੋਂ ਮੈਂ ਸੋਚ ਰਿਹਾ ਸੀ ਵੀ ਪਵਿੱਤਰ ਸਿਆਂ ਦੋ ਗੱਲਾਂ ਨੇ।
ਜੀ। ਹੂੰ।
ਇੱਕ ਤਾਂ ਪਹਿਲੀ ਗੱਲ ਇਹ ਆ ਵੀ ਜੇ ਤਾਂ ਤੂੰ ਹਿੰਮਤ ਹਾਰ ਗਿਆ, ਤੇਰੇ ਵਿਰੋਧੀ ਪੁੱਠੀਆਂ ਛਾਲਾਂ ਮਾਰਨਗੇ, ਉਹ ਕਹਿਣਗੇ ਯਾਰ ਖਤਮ ਆ ਕਹਾਣੀ।
ਹਾਂਜੀ। ਬਿਲਕੁਲ।
ਤੇ ਜੇ ਤੂੰ ਹਿੱਕ ਠੋਕ ਕੇ ਫੇਰ ਖੜਾ ਹੋ ਗਿਆ, ਵਿਰੋਧੀ ਕਹਿਣਗੇ ਯਾਰ ਇਹ ਬੰਦਾ ਕਮਾਲ ਹੈ।
ਹੂੰ ਹੂੰ। ਹੂੰ।
ਵੀ ਮੈਂ ਸੋਚਿਆ ਸੀ ਵੀ ਉਹ ਤੇਰੇ ਤੋਂ ਉਹ ਤੈਨੂੰ ਕਮਾਲ ਮੰਨਣਗੇ।
ਹੂੰ ਹੂੰ। ਬਿਲਕੁਲ।
ਅੱਛਾ, ਉਦੋਂ ਮੈਨੂੰ ਇੱਕ ਚੀਜ਼ ਨਹੀਂ ਪਤਾ ਸੀ ਵੀ ਆ ਵੀ ਹੋਊ ਜਿਹੜੀ ਹੁਣ ਹੋ ਗਈ।
ਠੀਕ ਹੈ ਜੀ।
ਤੁਸੀਂ ਮੰਨੋਗੇ ਜਿਹੜੇ ਵਿਰੋਧੀ ਤੇ ਉਹ ਉਹਨਾਂ ਦੇ ਨਾ ਬੱਚੇ ਮੇਰੇ ਤੋਂ ਸਿੱਖ ਕੇ ਜਾਂਦੇ ਨੇ ਹੁਣ।
ਹੂੰ। ਓਕੇ।
ਵੀ ਮੈਂ ਉਹ ਚੀਜ਼ ਨੂੰ ਹੰਕਾਰ ਨਹੀਂ ਉਹ ਚੀਜ਼ ਦਾ ਕੋਈ ਹੈਗਾ, ਮੈਂ ਉਹ ਤੋਂ ਸਿੱਖਿਆ ਬਹੁਤ ਚੀਜ਼ ਆ, ਉਹ ਚੀਜ਼ ਤੋਂ ਬਹੁਤ ਸਿੱਖਿਆ।
ਬਿਲਕੁਲ ਜੀ। ਹੂੰ ਹੂੰ। ਹੂੰ।
ਮੈਂ ਸੋਚਦਾ ਹੁੰਦਾ ਵੀ ਜੇ ਕਿਤੇ ਮੈਂ ਡੀਮੋਟੀਵੇਟ ਹੋ ਜਾਂਦਾ ਫਿਰ ਐਂ ਹੋਣਾ ਸੀ, ਮੈਂ ਮੋਟੀਵੇਟ ਰਿਹਾ ਆਪਦੀ ਜ਼ਿੰਦਗੀ 'ਚ, ਮੇਰੇ ਨਾਲ ਹੁਣ ਐਂ ਹੋਇਆ।
ਹੂੰ। ਹੂੰ। ਹੂੰ।
ਵੀ ਸਾਰੇ ਉਹ ਵਿਰੋਧੀਆਂ ਨੇ ਐਂ ਕਿਹਾ ਆਪਦੇ ਬੱਚਿਆਂ ਨੂੰ ਵੀ ਯਾਰ ਸਾਡੀ ਤਾਂ ਉਹਦੇ ਨਾਲ ਬਣਦੀ ਨਹੀਂ, ਉਹ ਬੰਦਾ ਠੀਕ ਠਾਕ ਆ, ਵੀ ਸਾਡੇ ਨਾਲ ਤਾਂ ਉਹਦੀ ਠੀਕ ਠਾਕ ਆ, ਵੀ ਪਰ ਤੁਸੀਂ ਐਂ ਕਰੋ ਵੀ ਤੁਸੀਂ ਉਹ ਤੋਂ ਵਜਾ ਕੇ ਨਾ ਗੁਣ ਲਿਆ ਕਰੋ ਠੀਕ ਆ ਬੰਦਾ ਉਹ।
ਵੀ ਆਪਣਾ। ਬਿਲਕੁਲ ਬਿਲਕੁਲ।
ਹਾਂ, ਵੀ ਗੁਣ ਹੈਗੇ ਨੇ ਬੰਦੇ 'ਚ, ਵੀ ਸਿੱਖਿਆ ਕਰੋ ਉਹ ਤੋਂ। ਉਹ ਚੀਜ਼ ਕਾਫੀ ਚੱਲੀ ਆ।
ਹਾਂ ਸਰ, ਜ਼ਿੰਦਗੀ ਹਨਾ, ਤੁਹਾਨੂੰ ਦੇਖੋ ਤੁਹਾਨੂੰ ਨੌਲੇਜ ਹੈ, ਤੁਸੀਂ ਹਨਾ ਹਰ ਰੋਜ਼ ਵੱਖ-ਵੱਖ ਲੋਕਾਂ ਦੇ ਨਾਲ ਮਿਲਦੇ ਹੋ ਹਨਾ, ਤਰ੍ਹਾਂ ਤਰ੍ਹਾਂ ਦੇ ਲੋਕਾਂ ਨਾਲ, ਵੀ ਜ਼ਿੰਦਗੀ ਹਰ ਪੈਰ ਤੇ ਸਿਖਾ ਰਹੀ ਹੈ। ਕਹਿੰਦੇ ਜਿਹੜਾ ਬੰਦਾ ਸਿੱਖਦਾ ਰਹਿੰਦਾ ਉਹ ਜ਼ਿੰਦਗੀ 'ਚ ਜਿੱਤਦਾ ਰਹਿੰਦਾ ਹਨਾ।
ਨਾ ਜੀ, ਹੁਣ ਵੀ ਅੱਜ ਕੋਈ ਮੇਰੇ ਕੋਲ ਆਏ ਤੀ ਮੁੰਡੇ ਗੁਰਦਾਸਪੁਰ ਤੋਂ, ਦੀਨਾ ਨਗਰ ਤਹਿਸੀਲ ਪੈਂਦੀ ਆ।
ਜੀ। ਓਕੇ।
ਉਹ ਕੋਈ ਮੈਡੀਕਲ ਦੇ ਪਰਪਸ ਨਾਲ ਆਏ ਤੇ ਅਸੀਂ ਬੱਚਿਆਂ ਦੇ ਪੁਆਇੰਟ ਪੂੰਟ ਦੱਸ ਦਿੰਨੇ ਆ, ਜਿਹੜਾ ਵੀ ਕੋਈ ਫੌਜ ਦੀ ਤਿਆਰੀ ਕਰਦਾ, ਪੁਲਿਸ ਦੀ ਤਿਆਰੀ ਕਰਦਾ, ਕੋਈ ਵੀ ਮਹਿਕਮੇ ਜਾਣਾ ਚਾਹੁੰਦਾ, ਅਸੀਂ ਉਹਨੂੰ ਦੱਸ ਦਿੰਦੇ ਆ ਵੀ ਤੇਰੇ ਪੁੱਤ ਇੱਥੇ ਤੇ ਪੁਆਇੰਟ ਪੈ ਜਾਊਗਾ।
ਓਕੇ।
ਦੂਰੋਂ ਦੂਰੋਂ ਲੋਕ ਆਉਂਦੇ ਨੇ, ਪੰਜ ਸੱਤ ਕੁ ਰਾਜਾਂ ਦੇ ਉੱਪਰਲੇ ਉੱਪਰਲੇ ਜਿੰਨੇ ਰਾਜ ਨੇ ਉਹ ਸਾਰੇ ਫੋਨ ਫਾਨ ਕਰ ਲੈਂਦੇ ਨੇ। ਵਧੀਆ ਇੱਕ ਅਸੀਂ ਨਾ ਮੈਂ ਸੇਵਾ ਕਰ ਰਿਹਾ ਇਹ ਹਰੇਕ ਡਾਟਾ ਜਿੰਨਾ ਪੇਜ ਪੂਜ ਤੇ ਪਾਈ ਜਾਂਦੇ ਹਨਾ ਇੰਸਟਾ ਤੇ।
ਅੱਛਾ ਪਵਿੱਤਰ ਜੀ, ਇੱਕ ਮਤਲਬ ਸੇਵਾ ਹੀ ਹੈ ਜਾਂ ਕੋਈ ਤੁਹਾਨੂੰ ਕੁਝ ਮਿਲ ਵੀ ਰਿਹਾ ਇਹਦਾ?
ਨਾ, ਮਿਲਿਆ ਤਾਂ ਕੁਝ ਨਹੀਂ ਜੀ ਇਹਦੇ ਚ।
ਮਤਲਬ ਕਿ ਤੁਹਾਡਾ ਟਾਰਗੇਟ ਹੈ ਵੀ ਇੱਕ ਸੇਵਾ ਹਨਾ, ਇਹਨੂੰ ਛੱਡਣਾ ਨਹੀਂ ਸੇਵਾ।
ਮੈਂ ਕਹਿੰਦਾ ਜੀ, ਮੈਂ ਤੁਹਾਨੂੰ ਦੱਸਦਾ, ਅਸਲ 'ਚ ਸੇਵਾ ਇਹ ਚੱਲ ਰਹੀ ਆ ਤਕਰੀਬਨ 9 9.5 ਸਾਲ ਤੋਂ, 10 ਸਾਲ ਤੋਂ। ਪਰ ਤੁਹਾਨੂੰ ਦੱਸਾਂ, ਇਹ ਸੇਵਾ ਨੇ ਦਿੱਤਾ ਬਹੁਤ ਕੁਛ ਆ। ਦਿੱਤਾ ਕਿੰਨਾ ਕੁਛ ਆ, ਮੈਂ ਤੁਹਾਨੂੰ ਥੋੜਾ ਜਿਹਾ ਕੁ ਦੱਸਣਾ ਚਾਹੁੰਦਾ।
ਹਾਂਜੀ ਹਾਂਜੀ।
ਤੁਸੀਂ ਮੰਨੋਗੇ, ਮੈਂ ਪਹਿਲੀ ਇੱਕ ਨੰਬਰ ਤੇ ਤਾਂ ਮੈਨੂੰ ਉਹ ਦਸਵੇਂ ਪਾਤਸ਼ਾਹ ਨੇ ਡੀਮੋਟੀਵੇਟ ਨਹੀਂ ਹੋਣ ਦਿੱਤਾ। ਪਹਿਲੇ ਤਾਂ ਇਹ ਚੀਜ਼ ਮਿਲ ਗਈ ਮੈਨੂੰ।
ਹਾਂਜੀ ਹਾਂਜੀ।
ਦੂਜਾ, ਮੈਂ ਖੱਬਾ ਹੱਥ ਚਲਾਇਆ ਦੁਬਾਰੇ, ਜਦੋਂ ਮੇਰਾ ਐਕਸੀਡੈਂਟ ਹੋ ਗਿਆ, ਸੱਜੀ ਬਾਂਹ ਬਚੀ ਨਹੀਂ। ਮੈਂ ਖੱਬਾ ਹੱਥ ਚਲਾ ਕੇ ਦੁਬਾਰੇ ਮੈਂ ਮਤਲਬ BA ਕੀਤੀ ਆ, BA Ed ਕਰੀ ਆ, MA ਕਰੀ ਆ।
ਹਾਂਜੀ ਹਾਂਜੀ। ਜੀ।
ਆਹ ਹੁਣ PSTET ਮੇਰਾ ਦੋ ਵਾਰ ਹੋਇਆ ਹੋਇਆ ਮਾਸਟਰੀ ਦਾ ਟੈਸਟ।
ਓਕੇ।
ਤੇ ਮੈਨੂੰ ਐ ਲੱਗਦਾ ਹੁੰਦਾ ਵੀ ਯਾਰ ਮੇਰੇ ਤੇ ਤਰਸ ਕਿਉਂ ਕਰੇ ਯਾਰ ਕੋਈ, ਮੈਂ ਕਿਉਂ ਤਰਸ ਕਰਾਵਾਂ ਯਾਰ, ਹਿੱਕ ਦੇ ਜ਼ੋਰ ਨਾਲ ਕਰਾਂਗੇ ਜੋ ਕਰਨਾ। ਮੈਂ ਉਹ ਟਾਈਪ ਦਾ ਬੰਦਾ।
ਹਾਂ, ਦੇਖੋ ਇਹ ਸੋਚ ਹੁੰਦੀ ਆ, ਆਪਾਂ ਇਹ ਸੋਚਣਾ ਵੀ ਅਸੀਂ ਮੰਗਣ ਵਾਲੇ ਨਹੀਂ, ਅਸੀਂ ਦੇਣ ਵਾਲੇ ਬਣਨਾ।
ਮਤਲਬ ਇਹ ਨਹੀਂ ਯਾਰ 1% ਵੀ ਠੀਕ ਆ। ਆਪਾਂ ਨੂੰ ਕੁੱਲ ਮਿਲਾ ਕੇ ਆਪਾਂ ਸਿੱਖ ਪਰਿਵਾਰ ਚੋਂ ਆਉਂਦੇ ਆ ਸਾਡੇ ਮੈਨੂੰ ਐ ਲੱਗਦਾ ਜਿੰਨੇ ਗੁਰੂਆਂ ਤੋਂ ਜਾਂ ਜਿੰਨੇ ਸਾਡੇ ਸੀਨੀਅਰ ਹੋਏ ਨੇ, ਜਿੰਨੇ ਵੀ ਸਾਡੇ ਦੇਸ਼ ਭਗਤ ਹੋਏ ਨੇ ਪੰਜਾਬੀ ਇੱਧਰ, ਕਿੱਡਾ ਬੜਾ ਸਰਕਲ ਰਿਹਾ ਉਹਨਾਂ ਦਾ।
ਜੀ। ਹਾਂਜੀ। ਜੀ।
ਜੇ ਆਪਾਂ ਇੱਕ ਪਾਸੇ ਤਾਂ ਕਹਿੰਦੇ ਆ ਵੀ ਅਸੀਂ ਸ਼ਹੀਦ ਊਧਮ ਸਿੰਘ ਦੇ ਬੱਚੇ ਆ, ਸ਼ਹੀਦ ਭਗਤ ਸਿੰਘ ਦੇ ਬੱਚੇ ਆ, ਤੇ ਦੂਜੇ ਪਾਸੇ ਅਸੀਂ ਠੰਡੇ ਆ।
ਹਾਂ, ਬਿਲਕੁਲ ਬਿਲਕੁਲ।
ਉਹ ਥੋੜੀ ਗੱਲ ਮੈਚ ਕਰਦੀ ਆ।
ਹਾਂ,
ਤੇ ਉਹੀ ਆ ਬਲੱਡ ਤਾਂ। ਤੇ ਉਹ ਚੀਜ਼ ਨੂੰ ਲੈ ਕੇ 1% ਵੀ, ਮੈਂ ਤੁਹਾਨੂੰ ਪਹਿਲਾਂ ਵੀ ਸ਼ਾਇਦ ਦੱਸ ਕੇ ਹਟਿਆ।
ਹਾਂਜੀ।
ਮੈਂ 2009 ਦੇ ਵਿੱਚ ਮੇਰਾ ਰੋਣ ਆ ਗਿਆ ਸੀ, ਮੇਰੇ ਦਾਦੇ ਦੀ ਡੈਥ ਹੋ ਗਈ ਸੀ।
ਜੀ।
ਮੈਂ ਉਸ ਤੋਂ ਬਿਨਾਂ ਕਦੇ ਰੋਇਆ ਨਹੀਂ ਹਜੇ ਤੱਕ। ਬਾਂਹ ਨੂੰ ਲੈ ਕੇ ਮੈਂ 1% ਵੀ ਨਹੀਂ ਰੋਇਆ, ਨਾ ਮੈਂ ਇਹ ਚੀਜ਼ਾਂ ਤੋਂ ਲੈ ਕੇ 1% ਵੀ। ਮਤਲਬ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ, ਮੇਰਾ ਹਰੇਕ ਕਦਮ ਆ ਜਿਹੜਾ ਉਹ ਅੱਗੇ ਜਾ ਰਿਹਾ, ਪਿੱਛੇ ਨਹੀਂ ਮੁੜਦਾ ਇਹ।
ਬਿਲਕੁਲ।
ਨਾ ਇਹ ਡੋਲੇ।
ਬਸ ਲਾਸਟ ਇਹ ਕਹਿਣਾ ਚਾਹੁੰਦਾ।
ਤੁਹਾਡੀਆਂ ਜਿਹੜੀਆਂ ਗੱਲਾਂ ਨੇ ਹਨਾ, ਦੱਸ ਰਹੀਆਂ ਨੇ ਸਰ ਕਿ ਤੁਹਾਡੀ ਸੋਚ ਐਸੀ ਬਣ ਚੁੱਕੀ ਹੈ ਕਿ ਅਸੀਂ ਪਿੱਛੇ ਨੂੰ ਨਹੀਂ, ਅਸੀਂ ਅੱਗੇ ਨੂੰ ਜਾਣਾ ਹਨਾ।
ਨਾ ਚੱਕ ਦਾਂਗੇ ਕੰਮ ਜੀ। ਇੱਕ ਜੀ ਪਤਾ ਕੀ ਆ, ਇੱਕ ਮੈਂ ਜਿੰਨਾ ਵੀ ਸੋਸ਼ਲ ਮੀਡੀਆ ਤੇ ਬਹੁਤ ਡਾਟਾ ਡੂਟਾ ਪਾਉਂਦਾ ਰਹਿਣਾ, ਮੈਂ ਦੱਸਦਾ ਰਹਿਣਾ ਹਰੇਕ ਚੀਜ਼, ਜਿੰਨੀ ਵੀ ਮੇਰੀ, ਜਿਵੇਂ ਮੈਂ ਸਿੱਖ ਰਿਹਾ ਜਿੰਨੀ ਵੀ ਮੇਰੀ ਜਾਣਕਾਰੀ ਵਧੀ ਜਾਂਦੀ ਹੈ ਮੈਂ ਦੱਸਦਾ ਰਹਿਣਾ।
ਜੀ, ਬਿਲਕੁਲ।
ਤੇ ਅਸੀਂ ਉਹ 'ਚ ਇੱਕ ਸ਼ਬਦ ਬੋਲਦੇ ਹਾਂ ਵੀ ਚੱਕ ਕੇ ਰੱਖੋ ਕੰਮ।
ਹਾਂ ਬਿਲਕੁਲ।
ਹਨਾ, ਇੱਕ ਤੁਸੀਂ ਸ਼ਾਇਦ ਸੁਣਿਆ ਹੋਊਗਾ।
ਹਾਂ।
ਉਹ ਨਾ ਮੈਨੂੰ ਕਈ ਵਾਰ ਕਹਿੰਦੇ ਨੇ ਬਈ ਯਾਰ, ਮੈਨੂੰ ਪੁੱਛਦੇ ਨੇ ਬਹੁਤ ਮੁੰਡੇ ਵੀ ਇਹ ਕੀ ਗੱਲ ਬਈ। ਮੈਂ ਉਹਨਾਂ ਨੂੰ ਪੁੱਛਦਾ ਹੁੰਦਾ ਵੀ ਤੁਸੀਂ ਐਂ ਦੱਸੋ ਵੀ ਤੁਹਾਨੂੰ ਇਹ ਸ਼ਬਦ ਕੋਈ ਬੁਰਾ ਤਾਂ ਨਹੀਂ ਲੱਗ ਰਿਹਾ? ਉਹ ਕਹਿੰਦੇ ਨੇ ਨਾ ਨਾ ਨਾ, ਵੀ ਅਸੀਂ ਊਂ ਪੁੱਛਦੇ ਹਾਂ ਵੀ ਚੱਕ ਕੇ ਰੱਖੋ ਕੰਮ ਕਿਉਂ।
ਹਾਂ, ਮੈਂ ਨਾ ਅੱਜ ਸਵੇਰੇ ਤੁਹਾਡੀ ਵੀਡੀਓ ਦੇਖ ਰਿਹਾ ਸੀ। ਮੈਂ ਲਫ਼ਜ਼ ਸੁਣਿਆ ਸੀਗਾ ਤੁਹਾਡਾ ਜੀ।
ਹਾਂ, ਉਹ ਕਿਉਂ ਕਹਿੰਦੇ ਆ ਜੀ, ਮੈਂ ਤੁਹਾਨੂੰ ਉਹੀ ਦੱਸਣ ਲੱਗਿਆ। ਉਹ ਪਤਾ ਕੀ ਆ, ਆਪਦੇ ਆਪ ਅੰਦਰੋਂ ਨਿਕਲੀ ਹੋਈ ਗੱਲ ਆ। ਅੰਦਰੋਂ ਉਹ ਇੱਥੇ ਹੁਣ ਬੱਚੇ ਆਉਂਦੇ ਸੀ ਗਰਾਊਂਡ, ਮੈਂ ਆਪ ਵਰਕਆਊਟ ਕਰਦੇ ਸੀ, ਬੱਚੇ ਆਉਣ ਲੱਗ ਗਏ, ਉਹ ਕਹਿੰਦੇ ਬਈ ਅਸੀਂ ਵੀ ਤੁਹਾਡੇ ਨਾਲ ਵਰਕਆਊਟ ਕਰਿਆ ਕਰਾਂਗੇ। ਮੈਂ ਕੋਈ ਕੋਚ ਨਹੀਂ ਹੈਗਾ, ਕੋਈ ਮੈਨੂੰ ਜ਼ਿਆਦਾ ਸੀਨੀਅਰ ਕਹਾਉਣ ਦੀ ਆਦਤ ਨਹੀਂ, ਨਾ ਕੋਈ ਮੈਂ ਜ਼ਿਆਦਾ ਟੀਚਰ ਹਾਂ। ਜਿੰਨਾ ਕੁ ਵੀ ਮੈਨੂੰ ਲੱਗਦਾ ਵੀ ਹਾਂ ਮੈਨੂੰ ਪਤਾ ਵੀ ਚਲੋ ਬਹੁਤ ਕੁਛ ਹੈ।
ਬਿਲਕੁਲ।
ਮੈਨੂੰ ਐ ਹੁੰਦਾ ਹੁੰਦਾ ਵੀ ਚੱਕ ਦੀਏ ਕੰਮ ਯਾਰ।
ਦੇਖੋ ਅੱਜ ਤੁਸੀਂ ਹਨਾ ਤੁਹਾਡੇ ਕੋਲ 70-80 ਬੱਚੇ ਸਿੱਖ ਰਹੇ ਨੇ, ਆਖਰ ਕੋਈ ਨਾ ਕੋਈ ਕੁਆਲਿਟੀ ਤਾਂ ਤੁਹਾਡੇ 'ਚ ਹੈਗੀ ਹੈ।
ਹਾਂਜੀ, ਆਪਣੇ ਹਾਂਜੀ 98 ਮੁੰਡੇ ਆਪਣੇ ਪਟਿਆਲੇ ARO ਹੋ ਗਏ। ਪਟਿਆਲਾ ARO ਚ 5-6 ਜ਼ਿਲ੍ਹੇ ਪੈਂਦੇ ਨੇ, 5 ਜ਼ਿਲ੍ਹੇ ਪੈਂਦੇ ਨੇ ਫਿਰੋਜ਼ਪੁਰ ARO ਚ। ਫਿਰੋਜ਼ਪੁਰ ਆਪਣੇ 22 ਕੁ ਜਣੇ ਹੋਏ ਨੇ। ਹਜੇ ਤੱਕ ਉਹਨਾਂ ਦਾ ਡਾਟਾ ਡੂਟਾ ਮੈਂ ਪਾਇਆ ਨਹੀਂ, ਉਹ ਮੁੰਡਿਆਂ ਦੀ ਲਾਸਟ ਮੈਰਿਟ ਲਿਸਟ ਰਹਿੰਦੀ ਆ। ਫੌਜ ਦੀ ਗੱਲ ਕਰਦਾ ਹਰੇਕ ਸਾਲ ਆਪਣੇ ਪੰਜਾਬ ਪੁਲਿਸ 'ਚ ਵੀ ਹੁੰਦੇ ਨੇ।
ਜੀ। ਓਕੇ।
ਇਸ ਵਾਰ ਆਪਣਾ ਜੇਲ੍ਹ ਵਾਰਡਨ 'ਚ ਵੀ ਮੁੰਡੇ ਹੋਏ ਨੇ ਤੇ ਮੁੰਡੇ ਕੁੜੀਆਂ ਕਾਫੀ ਹੋਏ ਨੇ ਹਜੇ ਤੱਕ।
ਜੀ।
ਤੇ ਉਹ ਸਿਰਫ ਸੇਵਾ ਚੱਲ ਰਹੀ ਹੈ ਜੀ। ਮੈਨੂੰ ਇਹ ਕੰਮ ਕਰਕੇ ਬਹੁਤ ਵਧੀਆ ਲੱਗਦਾ ਔਰ ਇਹ ਜਿਹੜੀ ਮੈਂ ਸੇਵਾ ਕੀਤੀ ਆ ਹੁਣ ਤੱਕ, ਤੇ ਇਹਨੇ ਮੈਨੂੰ ਬਹੁਤ ਕੁਝ ਦਿੱਤਾ।
ਹਾਂਜੀ,
ਮੈਂ ਕਸਮ ਨਾਲ ਕਹਿ ਸਕਦਾ ਇਹ ਚੀਜ਼
ਜੀ। ਤੇ ਅੱਛਾ ਪਵਿੱਤਰ, ਜਿਵੇਂ ਤੁਸੀਂ ਦੱਸਿਆ ਪਟਿਆਲੇ ਤੋਂ ਹਨਾ, ਹੋਰ ਕਿਹੜੀ ਕਿਹੜੀ ਜਗ੍ਹਾ ਤੋਂ ਬੱਚੇ ਆਪਣੇ ਕੋਲ ਉਹ ਕਰ ਰਹੇ ਨੇ ਜੀ?
ਬਹੁਤ ਦੂਰੋਂ ਆਉਂਦੇ ਨੇ ਜੀ ਬੱਚੇ ਤਾਂ, ਜਿਵੇਂ ਮੋਗਾ ਸਾਈਡ ਤੋਂ ਹੁਣ ਜ਼ਿਆਦਾ ਆਏ ਹੋਏ ਨੇ, ਕਿਉਂਕਿ ਲੁਧਿਆਣਾ ARO ਦੀ ਭਰਤੀ ਚੱਲਣੀ ਆ ਹੁਣ ਅੱਗੇ। ਪਟਿਆਲਾ ARO ਤੇ ਫਿਰੋਜ਼ਪੁਰ ARO ਹੋ ਗਿਆ, ਜਿੰਨੇ ਮੈਪ ਦੇ ਵਿੱਚ ਥੱਲੇ ਵਾਲੇ ਜ਼ਿਲ੍ਹੇ ਨੇ ਉਹ ਸਾਰੇ ਹੋ ਗਏ। ਜੇ ਆਪਾਂ ਦੁਆਬੇ ਮਾਝੇ ਦੀ ਗੱਲ ਕਰੀਏ ਉਹ ਰਹਿ ਗਿਆ, ਤੇ ਦੁਆਬੇ ਮਾਝੇ ਤੋਂ ਬਿਨਾਂ ਲੁਧਿਆਣਾ ਏਰੀਆ, ਮੋਗਾ ਏਰੀਆ, ਜਿਹਨੂੰ ਆਪਾਂ ਮੋਹਾਲੀ ਦੇ ਨਾਲ ਨਾਲ ਆਪਾਂ ਆਹ ਕਹਿ ਦਈਏ ਏਰੀਆ ਜਿਹੜਾ ਫਤਿਹਗੜ੍ਹ ਸਾਹਿਬ ਇਹਨਾਂ ਸਾਰਿਆਂ ਦੀ ਭਰਤੀ ਹੈ ਜਿਹੜੀ ਰੋਪੜ ਸਾਈਡ, ਉਹ ਸਾਰਿਆਂ ਦੀ ਭਰਤੀ ਹਜੇ ਰਹਿੰਦੀ ਆ ਉੱਪਰਲੇ ਜ਼ਿਲ੍ਹੇ ਮੈਪ 'ਚ, ਜਿੰਨੇ ਪੰਜਾਬ ਦੇ ਉੱਪਰਲੇ ਜ਼ਿਲ੍ਹੇ ਨੇ ਉਧਰ ਦੇ ਬੱਚੇ ਹਜੇ ਸਾਡੇ ਕੋਲ ਆਈ ਜਾਂਦੇ ਨੇ।
ਜੀ,
ਅੱਛਾ, 2026 ਫਰਵਰੀ 'ਚ ਦੁਬਾਰੇ ਅਗਨੀਵੀਰ ਦੀ ਭਰਤੀ ਚੱਲਣੀ ਆ, ਉਹਦੇ ਲਈ ਮੁੰਡੇ ਹੁਣੇ ਆ ਗਏ ਜਿਹੜੇ ਕਹਿੰਦੇ ਬਾਈ ਅਸੀਂ ਹੁਣ ਤੋਂ ਤਿਆਰੀ ਕਰਾਂਗੇ।
ਇਹ ਤੁਹਾਨੂੰ ਜਿਵੇਂ ਇੰਨੀ ਜਿਹੜੀ ਜਾਣਕਾਰੀ ਰੱਖਦੇ ਹੋ ਜੀ ਤੁਸੀਂ, ਕਿਵੇਂ ਤੁਹਾਡੇ ਕੋਲ ਆਉਂਦੀ ਹੈ, ਕਿਵੇਂ ਨੌਲੇਜ ਹੈ ਤੁਹਾਨੂੰ ਇਹ ਗੱਲਾਂ ਦੀ?
ਹਾਂਜੀ ਹਾਂਜੀ, ਬਸ ਸਿੱਖ ਰਹੇ ਹਾਂ ਜੀ ਬਹੁਤ। ਜਿਵੇਂ ਤੁਸੀਂ ਆ ਗਏ, ਤੁਸੀਂ ਲਾਸਟ 'ਚ ਪੁੱਛ ਜਿਓ ਮੇਰੇ ਤੋਂ ਵੀ ਮੇਰੇ ਤੋਂ ਕੀ ਸਿੱਖਿਆ ਅੱਜ, ਮੈਂ ਦੱਸ ਦੂੰ ਵੀ ਸਰ ਤੁਹਾਡੇ ਤੋਂ ਆਹ ਸਿੱਖ ਲਿਆ।
ਓਕੇ।
ਹਾਂ, ਐਵੇਂ ਆ ਜੀ। ਤੇ ਇਹ ਮਤਲਬ ਸ਼ੁਰੂ ਤੋਂ ਪਹਿਲਾਂ ਤੋਂ ਭਰਤੀਆਂ ਭੁਰਤੀਆਂ ਆਪ ਵੀ ਦੇਖ ਰਹੇ ਤੇ ਉਹਦੇ ਆਧਾਰ ਤੇ। ਅੱਛਾ, ਜਿਵੇਂ ਇੱਕ ਗੱਲ ਮਾੜੀ ਜਿਹੀ ਰਹਿ ਗਈ, ਸਾਡੇ ਕੋਲ ਰੱਖਣ ਦਾ ਸਿਸਟਮ ਹੈਗਾ ਬੱਚਿਆਂ ਦਾ।
ਓਕੇ।
ਉਹ ਸਾਡੇ ਕੋਈ ਸੀਨੀਅਰ ਨੇ, ਫੌਜੀ ਸਾਹਿਬ ਉਹ ਫੌਜ ਚੋਂ ਰਿਟਾਇਰ ਆਏ ਹੋਏ ਨੇ, ਉਹਨਾਂ ਨੇ ਬਹੁਤ ਮਦਦ ਕੀਤੀ ਆ ਮੇਰੀ।
ਹਾਂਜੀ, ਜੀ, ਅੱਛਾ ਜੀ।
ਤੇ ਉਹਨਾਂ ਨੇ ਸਾਨੂੰ ਕੋਠੀ ਲੈ ਕੇ ਦਿੱਤੀ ਆ। ਉਹ ਕਹਿੰਦੇ ਵੀ ਤੁਸੀਂ ਉਰੇ ਰੱਖੋ, ਅਸੀਂ ਆਪੇ, ਉਹ ਪੰਜ ਸੱਤ ਬੰਦੇ ਨੇ, ਉਹਨਾਂ ਦੀ ਕੋਈ ਮੰਡਲੀ ਆ, ਉਹ ਸਾਨੂੰ ਆਪੇ, ਅਸੀਂ ਬੱਚਿਆਂ ਤੋਂ ਉਰੇ, ਮਤਲਬ ਉਹਦੇ ਆਧਾਰ ਤੇ ਫਿਰ ਕਰੀ ਜਾਂਦੇ ਆ, ਰੱਖਣ ਰੁੱਖਣ ਦਾ ਸਿਸਟਮ ਕਰੀ ਜਾਂਦੇ ਹਾਂ।
ਹਾਂ, ਮਤਲਬ ਤੁਹਾਡਾ ਕੰਮ ਦੇਖ ਕੇ ਨਾ ਸਪੋਰਟ ਮਿਲ ਰਹੀ ਹੈ ਤੁਹਾਨੂੰ?
ਸਪੋਰਟ ਬਹੁਤ ਕਰ ਰਹੇ ਨੇ ਜੀ।
ਤੇ ਹੁਣ ਰਿਹਾਇਸ਼ ਹੈ ਜਿਹੜੀ ਆਪਣੀ ਪਵਿੱਤਰ ਜੀ, ਕਿੱਥੇ ਸ਼ਹਿਰ 'ਚ ਹੀ ਇੱਥੇ ਭਵਾਨੀਗੜ੍ਹ 'ਚ?
ਨਾ ਜੀ, ਰਿਹਾਇਸ਼ ਮੇਰੀ ਮੇਰੇ ਪਿੰਡ 'ਚ ਹੈ ਜੀ।
ਅੱਛਾ, ਕਿਹੜਾ ਪਿੰਡ ਆ ਆਪਣਾ ਜੀ?
ਸੰਗਤਪੁਰਾ ਪਿੰਡ ਹੈ ਜੀ ਮੇਰਾ, ਨਾਲ ਹੀ ਹੈ ਜੀ।
ਇੱਥੇ ਭਵਾਨੀਗੜ੍ਹ ਦੇ ਨਾਲ ਹੀ ਪੈਂਦਾ? ਓਕੇ। ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਸਰ ਆਪਣੇ?
ਹਾਂ, ਪਰਿਵਾਰ ਦੇ ਵਿੱਚ ਸਾਰੇ ਉਮੀ। ਅਸਲ 'ਚ ਪਰਿਵਾਰ ਨੂੰ ਜੀ ਜਦੋਂ ਮੇਰਾ ਐਕਸੀਡੈਂਟ ਹੋਇਆ ਨਾ, ਉਦੋਂ ਸਾਹਮਣਾ ਬਹੁਤ ਪਿਆ।
ਹਾਂਜੀ ਹਾਂਜੀ।
ਤੁਸੀਂ ਮੰਨੋਗੇ, ਹੁਣ ਬੰਦਾ ਸੋਚਦਾ ਵੀ ਇੱਕ ਮਰੀਜ਼ ਆ, ਮਰੀਜ਼ ਵੀ ਆਪਦੇ ਆਪ ਨੂੰ ਸਾਂਭੂ ਕਿ ਪਰਿਵਾਰ ਨੂੰ ਸਾਂਭੂ, ਪਰ ਨਹੀਂ, ਇਹ ਨਾ ਥੋੜਾ ਜਿਹਾ ਮੇਰਾ ਸਟਰਕਚਰ ਅਲੱਗ ਆ।
ਹਾਂ ਬਿਲਕੁਲ।
ਠੀਕ ਹੈ, ਹੁਣ ਬੰਦਾ ਸੋਚਦਾ ਵੀ ਹੁਣ ਇਹ ਗੱਲਾਂ ਮਾਰੀ ਜਾਂਦਾ ਵੀ ਉਦੋਂ ਇਹਦਾ ਕੰਮ ਇਹ ਨਹੀਂ ਪਤਾ ਕਿੰਨਾ ਖਰਾਬ ਹੋਊਗਾ। ਪਰ ਮੈਂ ਤੁਹਾਨੂੰ ਮੇਰੇ ਪਰਿਵਾਰ ਨਾਲ ਮਿਲਾ ਦੂੰਗਾ ਸਾਰੇ ਨਾਲ, ਮੇਰੇ ਪਰਿਵਾਰ ਤੋਂ ਪੁੱਛ ਲਿਓ, ਮੇਰੇ ਪਿੰਡ ਵਾਲਿਆਂ ਤੋਂ ਪੁੱਛ ਲਿਓ ਵੀ ਜਦੋਂ ਇਹਦਾ ਹੋਇਆ ਤੀ ਇਹਦਾ ਕੀ ਵਿਊ ਤੀ।
ਜੀ। ਅੱਛਾ। ਓਕੇ।
ਉਦੋਂ ਮੇਰਾ ਵਿਊ ਆਹੀ ਚੱਲ ਰਿਹਾ ਸੀ। ਮੈਂ ਘਰੋਂ ਜਦੋਂ ਕੋਈ ਮੈਨੂੰ ਫੋਨ ਕਰਦਾ ਸੀ, ਮੈਂ ਕਹਿੰਦਾ ਸੀ ਨਾ ਨਾ ਨਾ, ਮੇਰੇ ਕੋਲ ਨਾ ਆਇਓ, ਮੈਂ ਆ ਰਿਹਾ, ਰੁਕੋ, ਬਸ ਮੈਂ ਠੀਕ ਹਾਂ, ਮੈਨੂੰ ਕੁਝ ਨਹੀਂ ਹੋਇਆ।
ਓਕੇ।
ਆਹ ਚੱਲ ਰਹੀਆਂ ਤੇ ਗੱਲਾਂ ਪੂਰੀਆਂ ਹਾਰਡਲੀ ਗੱਲਾਂ ਤੀਆਂ। ਤੇ ਉਹ ਚ ਕੋਈ ਮੈਂ ਹਾਂ ਸਾਂਭ ਰਿਹਾ ਸੀ ਜੀ।
ਹਾਂ, ਮਤਲਬ ਕਿ ਉਲਟਾ ਪਰਿਵਾਰ ਨੂੰ ਤੁਸੀਂ ਸਾਂਭਿਆ ਹਨਾ?
ਹੁਣ ਵੀ ਮਤਲਬ ਹਰੇਕ ਸਿਚੁਏਸ਼ਨ 'ਚ ਆਪਣਾ ਜਿੰਨੇ ਵੀ ਜਵਾਕ ਆਉਂਦੇ ਨੇ, ਜਿੰਨਾ ਵੀ ਰਿਲੇਸ਼ਨ ਆ ਮੇਰਾ ਕਿਸੇ ਨਾਲ ਵੀ, ਤੇ ਉੱਥੇ ਖੜੀਆਂ ਦਾ ਜੀ ਫਿਰ ਇੱਕ ਠੋਕ ਕੇ।
ਜੀ। ਹਾਂਜੀ। ਇਹ ਫਿਰ ਮਤਲਬ ਕਿੰਨੀ ਏਜ ਵਾਲੇ ਕੰਮ ਕਰ ਰਹੇ ਆ ਬੱਚੇ ਤੁਹਾਡੇ ਕੋਲ ਪ੍ਰੈਕਟਿਸ ਜੀ?
ਇਹ ਜੀ ਜਿਵੇਂ ਆਲ ਇੰਡੀਆ ਪੁਲਿਸ ਦੇ ਵਿੱਚ ਏਜ ਹੁੰਦੀ ਆ, ਜਿਵੇਂ SC ਦੀ 32 ਸਾਲ ਤੱਕ, ਜਿਹੜੀ ਇੰਡੀਅਨ ਆਰਮੀ ਆ ਉਹ 21 ਸਾਲ ਤੱਕ, ਸਾਰੀਆਂ ਜਿੰਨੇ ਵੀ ਕੋਟੇ ਨੇ ਸਾਰਿਆਂ ਨੂੰ ਲੈਂਦੀ ਆ।
ਹਾਂਜੀ ਹਾਂਜੀ। ਓਕੇ।
ਉਹ 'ਚ ਵੱਖਰਾ ਵੱਖਰਾ ਸਾਰਾ ਸਿਸਟਮ ਚੱਲਦਾ। ਉਹ 'ਚ ਮੈਂ ਤੁਹਾਨੂੰ ਉਹਦੀ, ਜੇ ਤੁਸੀਂ ਬੈਠੋ ਮੇਰੇ ਕੋਲ ਕਦੇ ਵਿਹਲੇ ਟਾਈਮ, ਤੁਹਾਨੂੰ ਪ੍ਰੋਪਰ ਉਹਦੀ ਐਨ ਕੱਲੀ ਕੱਲੀ ਜਾਣਕਾਰੀ ਦੇ ਸਕਦਾ।
ਜੀ। ਓਕੇ।
ਪਰ ਉਹ ਵੱਡਾ ਫੀਲਡ ਆ ਤੇ ਉਹਦੇ ਆਧਾਰ ਤੇ ਫਿਰ ਥੋੜਾ ਜਿਹਾ ਐ ਹੋ ਜਾਂਦਾ ਹਨਾ ਵੀ ਉਹਨਾਂ ਜ਼ਿਆਦੇ ਹੋ ਜਾਂਦਾ, ਫਿਰ ਜ਼ਿਆਦਾ ਟਾਈਮ ਲੱਗ ਜੂ।
ਤੇ ਚਲੋ ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਹੈ ਹਨਾ ਜੀ।
ਹਾਂਜੀ ਹਾਂਜੀ।
ਤੇ ਬੇਨਤੀ ਹੈ ਸਰ ਸਾਰਿਆਂ ਨੂੰ, ਐਦਾਂ ਦੇ ਭਰਾਵਾਂ ਨੂੰ, ਸਾਡੇ ਭਰਾਵਾਂ ਨੂੰ ਹਨਾ ਸਾਨੂੰ ਸਪੋਰਟ ਕਰਨੀ ਚਾਹੀਦੀ ਹੈ, ਜਿਹੜੇ ਦੇਖੋ ਬਿਨਾਂ ਲਾਲਚ ਤੋਂ, ਬਿਨਾਂ ਕਿਸੇ ਕੰਮ ਤੋਂ ਲੋਕਾਂ ਦੀ ਸੇਵਾ ਕਰ ਰਹੇ ਨੇ। ਤੇ ਫਿਲਹਾਲ ਅਸੀਂ ਗਰਾਊਂਡ ਦੇ ਵਿੱਚ ਬੈਠੇ ਹਾਂ ਭਵਾਨੀਗੜ੍ਹ। ਦੇਖੋ ਹੁਣ ਇਸ ਟਾਈਮ ਵੀ ਬੱਚੇ ਇਹਨਾਂ ਦੇ ਆਲੇ ਦੁਆਲੇ ਬੈਠੇ ਨੇ, ਵੇਟ ਕਰ ਰਹੇ ਨੇ ਕਿ ਸਾਡੇ ਸਰ ਕਦੋਂ ਆਉਣਗੇ ਹਨਾ। ਅਸੀਂ ਪ੍ਰੈਕਟਿਸ ਜਾਰੀ ਕੀਤੀ ਹੈ। ਸੋ ਮਾਫੀ ਚਾਹੁੰਦੇ ਹਾਂ ਤੁਹਾਡਾ ਸਮਾਂ ਖਰਾਬ ਕੀਤਾ ਸੀ, ਤੁਸੀਂ ਸਾਡੇ ਲਈ ਟਾਈਮ ਦਿੱਤਾ ਵੀਰੇ ਹਨਾ।
ਨਹੀਂ ਨਹੀਂ, ਸਮੇਂ ਵਾਲੀ ਕੋਈ ਗੱਲ ਨਹੀਂ ਜੀ। ਇੱਕ ਮੇਰਾ ਮੈਸੇਜ ਆ ਪੂਰੇ ਜਿੰਨਾ ਵੀ ਜਗਤ ਆ, ਵੀ ਜਿੰਨਾ ਵੀ ਮੈਨੂੰ ਐ ਲੱਗਦਾ ਵੀ ਜਿੰਨਾ ਆਪਣਾ ਪੰਜਾਬੀ ਜਗਤ ਆ ਹਨਾ, ਆਪਾਂ ਸਿੱਖਾਂ ਚ ਆਉਂਦੇ ਆ, ਤੇ ਸਾਰਿਆਂ ਨੂੰ ਇੱਕ ਮੇਰੀ ਬੇਨਤੀ ਆ, ਮੈਨੂੰ ਇਹ ਚੀਜ਼ ਬੜੀ ਪ੍ਰਭਾਵਿਤ ਕਰਦੀ ਆ, ਪਹਿਲਾਂ ਵੀ ਕੀਤਾ ਵੀ ਮੈਂ ਇੱਕ ਦਿਨ ਬੇਨਤੀ ਕਰਨ ਲੱਗਿਆ ਸੀ ਮੇਰੇ ਪਿੰਡ ਗੁਰੂ ਘਰ ਬਾਬੇ ਨੂੰ, ਪਰ ਮੈਂ ਥੋੜਾ ਜਿਹਾ ਠੀਕ ਠਾਕ ਫੈਮਿਲੀ ਤੋਂ ਨਾ, ਮੈਨੂੰ ਡਰ ਰਹਿੰਦਾ ਵੀ ਯਾਰ ਮੇਰੀ ਬੇਨਤੀ ਸੁਣ ਵੀ ਜਾਊ ਜਾਂ ਨਾ, ਹੋ ਸਕਦਾ ਮੇਰੀ ਬੇਨਤੀ ਕੋਈ ਨਾ ਵੀ ਸੁਣੇ।
ਹਾਂਜੀ ਹਾਂਜੀ। ਜੀ ਜੀ ਜੀ। ਓਕੇ। ਹਾਂਜੀ ਹਾਂਜੀ। ਓਕੇ। ਨਹੀਂ।
ਤੇ ਪਰ ਮੈਂ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਸਾਰਿਆਂ ਨੂੰ ਵੀ ਯਾਰ ਘੱਟੋ ਘੱਟ ਗੁਰੂ ਘਰ ਜਾਂਦੇ ਹੁੰਦੇ ਹੋ, ਦਸਤਾਰ ਸਜਾ ਲਿਆ ਕਰੋ, ਰੁਮਾਲ ਨਾ ਬੰਨਿਆ ਕਰੋ।
ਜੀ।
ਤੇ ਜਦੋਂ ਕਿਤੇ ਫੰਕਸ਼ਨ ਤੇ ਜਾਂਦੇ ਹੁੰਦੇ ਹੋ, ਪੱਗ ਬੰਨਿਆ ਕਰੋ। ਮੈਨੂੰ ਇਹ ਚੀਜ਼ ਨੇ ਬਹੁਤ ਮਤਲਬ ਐਂ ਲੱਗਿਆ ਵੀ ਸੋਨੇ ਤੇ ਸੁਹਾਗਾ ਕਰਿਆ।
ਹਾਂ ਬਿਲਕੁਲ।
ਵਧੀਆ ਲੱਗਿਆ ਮਨ ਨੂੰ, ਜਿਵੇਂ ਇੱਕ ਐਂ ਕਹਿ ਦਈਏ ਵੀ ਹਾਂ ਫੁੱਲ ਜਾਂਦਾ ਮਨ ਇਹ ਚੀਜ਼ ਸੋਚ ਕੇ, ਇਹ ਚੀਜ਼ ਕਰਕੇ, ਹਨਾ।
ਤੇ ਜੀ।
ਤੇ ਇਹ ਬੇਨਤੀ ਆ ਵੀ ਹਾਂ ਤੁਸੀਂ ਦਸਤਾਰ ਜ਼ਰੂਰ ਸਜਾ ਕੇ ਰੱਖਣੀ ਹੈ, ਹਨਾ।
ਹਾਂ, ਤੇ ਬਾਈ ਦੇ ਮੈਸੇਜ ਨੂੰ ਹਨਾ ਨੇ ਆਪਾਂ ਨੇ ਕਮੈਂਟਾਂ ਦੇ ਵਿੱਚ ਦੱਸਣਾ, ਭਰਾ ਦੀ ਮਿਹਨਤ ਨੂੰ ਤੇ ਇਹਨਾਂ ਦੇ ਮੈਸੇਜ ਨੂੰ ਹਨਾ ਸਪੋਰਟ ਕਰਨੀ ਹੈ। ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਨੇ ਨੇ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਫੇਰ ਮਿਲਦੇ ਹਾਂ ਕਿਸੇ ਅਗਲੇ ਨਵੇਂ ਚਿਹਰੇ ਦੇ ਨਾਲ ਪੰਜਾਬ ਦੇ ਹੋਰ ਕਿਸੇ, ਚਾਹੇ ਉਹ ਰਾਈਟਰ, ਸਿੰਗਰ ਜਾਂ ਕਿਸੇ ਵੀ ਫੀਲਡ ਦੇ ਵਿੱਚ ਕੰਮ ਕਰਦਾ, ਅਸੀਂ ਤੁਹਾਡੇ ਕੋਲ ਪਹੁੰਚਾਂਗੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।